ਸਾਹਿਬ ਜੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ। ਰਾਸ ਗੁਜੀ ਛੰਨੇ ਵਧੀ ਵੇਲ ਬਹੁ ਪੀੜੀ ਚਾਲੀ, ਧਰਮ ਕਲਾ ਹਰ ਪੰਥ ਬਹਾਲੇ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਸੋ ਕਉ ਟਲ ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਹਰ ਹਰ ਪ੍ਰਭ ਕਿਰਪਾ ਧਾਰੀ, ਪਰਮੇਸ਼ਰ ਦਿੱਤਾ ਬੰਨਾ ਧਾਰੀ। ਸੰਤੋ ਸੁਖ ਹੁਆ ਸਭ ਥਾਈ, ਪਾ ਰਾਵ ਰਿਹਾ ਸਭਨੀ ਜਾਈ। ਰਹਾਉ। ਸਭ ਬੋਲੋ ਜੀ ਵਾਹਿਗੁਰੂ। ਗੁਰਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ, ਦਾਨਾ ਸੀ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮੱਤ ਪੰਥ ਕੇ ਰਾਖੇ ਆਪ ਵਾਹਿਗੁਰੂ। ਹੀ ਅਕਾਲ ਪੁਰਖ ਆਪਣੇ ਪੰਥ ਸਦਾ ਸਹਾਈ ਦਾਤਾਰ ਜੀਓ। ਪੰਥ ਖਾਲਸਾ ਨੂੰ ਵਿਛੋੜਿਆ ਗਿਆ, ਖੁੱਲੇ ਦਰਸ਼ਨ ਸੇਵਾ ਸੰਭਾਲ ਦਾ ਦਾਨ ਆਪਣੇ ਖਾਲਸਾ ਜੀ ਨੂੰ ਬਖਸ਼ੋ। ਹੇਨ ਮਾੜਿਆਂ ਦੇ ਮਾਣ ਸਤਿਗੁਰ ਨੇ। ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀਓ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਆਪ ਦੇ ਚਰਨਾਂ ਕਮਲਾਂ ਵਿੱਚ ਅਰਦਾਸ ਜੋਦਰੀ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀਓ, ਆਪਦੇ ਗੁਰਬਾਣੀ ਦੇ ਮੁੱਖ ਵਾਕ ਹਨ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਗੁੱਝੀ ਛੰਨੀ ਨਾਹੀ ਬਾਤ, ਗੁਰੂ ਨਾਨਕ ਤੁਠਾ ਕੀਨੀ ਦਾਤ। ਵਧੀ ਵੇਲ ਬਹੁ ਪੀੜ੍ਹੀ ਚਾਲੀ, ਧਰਮ ਕਲਾ ਹਰ ਬੰਦ ਬਹਾਲੀ। ਸੇਵਕ ਕੋ ਸੇਵਾ ਬਣ ਆਈ, ਹੁਕਮ ਬੂਝ ਪਰਮ ਪਦ ਪਾਈ। ਇਸ ਤੇ ਉੱਪਰ ਨਹੀਂ ਵਿਚਾਰ। ਨਾਨਕ ਹਰ ਪ੍ਰਭ ਆਪੇ ਮਿਲਦੇ ਮਹਿਮਾ ਕਰਨ ਸੱਚੇ ਪਾਤਸ਼ਾਹ ਜੀਓ। ਅੱਜ ਤਾਂ ਸਾਡੇ ਸਤਿਕਾਰਯੋਗ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਨਰਿੰਦਰ ਮੋਦੀ ਦਾ ਜਨਮ ਦਿਨ ਹੈ। ਸਮੂਹ ਸੰਗ ਭਾਰਤੀ ਜਨਤਾ ਪਾਰਟੀ ਵੱਲੋਂ, ਅੰਮ੍ਰਿਤਸਰ ਦੀਆਂ ਸਾਰੀਆਂ ਸੰਗਤਾਂ ਵੱਲੋਂ ਗੁਰਦੁਆਰਾ ਸ੍ਰੀ ਕਲਗੀਧਰ ਸਾਹਿਬ ਦਸ਼ਮੇਸ਼ ਆਪ ਜੀ ਦੇ ਅਰਦਾਸ ਬੇਨਤੀ ਕੀਤੀ ਜਾਂਦੀ ਹੈ। ਸੱਚੇ ਪਾਤਸ਼ਾਹ ਜੀਓ, ਸਾਰਿਆਂ ਸੱਚੇ ਪਾਤਸ਼ਾਹ ਕੀਤਾ। ਸੱਚੇ ਪਾਤਸ਼ਾਹ ਜੀਓ, ਆਸ਼ੇ ਪੌੜਿਆਂ ਆਨੰਦ ਸਾਹਿਬ ਜੀ ਕਰਦਾ। ਸੱਚੇ ਪਾਤਸ਼ਾਹ ਜੀਓ, ਆਪ ਜੀ ਦੇ ਗੁਰਬਾਣੀ ਦੇ ਜਾਪ ਕਰਦਿਆਂ, ਕੀਰਤਨ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ। ਸੱਚੇ ਪਾਤਸ਼ਾਹ ਜੀਓ, ਆਪ ਜੀ ਨੇ ਖਿਮਾ ਕਰਨੀ, ਬਾਣੀ ਸੋਧ ਸਾਡੇ ਦੇਸ਼ ਦੇ ਪ੍ਰਧਾਨ ਦੀ ਚੜ੍ਹਦੀ ਕਲਾ ਕਰਨੀ। ਸੱਚੇ ਪਾਤਸ਼ਾਹ ਜੀਓ, ਪ੍ਰਧਾਨ ਮੰਤਰੀ ਨੂੰ ਦੇ- ਦੇਸ਼ ਦੇ ਮੁੱਖ ਮੰਤਰੀ, ਸੱਚੇ ਪਾਤਸ਼ਾਹ ਦੇਸ਼ ਨੂੰ ਚੜ੍ਹਦੀ ਕਲਾ ਤੇ ਲੈ ਕੇ ਜਾਣ ਦੀ ਸਾਰੀ ਸੰਗਤ ਵੱਲੋਂ ਵੱਲ ਲੈ ਕੇ ਜਾਣ ਦੀ ਸੱਚੇ ਪਾਤਸ਼ਾਹ ਸਾਰੇ ਸੰਗਤਾਂ ਨੇ ਬੇਨਤੀ ਕਰਨੀ ਤੇ ਨਾਲ ਹੀ ਪ੍ਰਧਾਨ ਮੰਤਰੀ ਸਿਹਤ ਦੀ ਸੁਖ ਸ਼ਾਂਤੀ ਬਖਸ਼ਣਾ, ਤੰਦਰੁਸਤੀਆਂ ਬਖਸ਼ਿਸ਼ ਕਰਨੀਆਂ, ਅੰਗ ਸੰਗ ਸਹਾਈ ਨਾਲ ਚੜ੍ਹਦੀਆਂ ਕਲਾ ਜੀਵਨ ਬਖਸ਼ੇ, ਆਗਿਆਕਾਰੀ ਬਣਾਉਣਾ, ਗੁਰਸਿੱਖੀ ਨਾਮ ਦਾਨ ਬਖਸ਼ਣਾ, ਚੜ੍ਹਦੀਆਂ ਕਲਾ ਨੂੰ ਜੀਵਨ ਬਖਸ਼ਿਸ਼ ਕਰਨੇ। ਸੱਚੇ ਪਾਤਸ਼ਾਹ ਜੀਓ, ਸਾਰੀ ਸੰਗਤ ਦੀ ਇਹੀ ਅਰਦਾਸ ਹੈ ਕਿ ਨਰਿੰਦਰ ਮੋਦੀ ਜੀ ਨੂੰ ਸਿਹਤ ਤੇ ਤੰਦਰੁਸਤੀਆਂ ਬਖਸ਼ਿਸ਼ ਕਰਨੀਆਂ, ਅੰਗ ਸੰਗ ਸਹਾਈ ਹੋਣਾ, ਚੜ੍ਹਦਿਆਂ ਕਲਾ ਨੂੰ ਜੀਵਨ ਬਖਸ਼ਿਸ਼ ਕਰਨੇ। ਸੱਚੇ ਪਾਤਸ਼ਾਹ ਜੀਓ, ਇਸ ਬਾਣੀ ਦਾ ਫਲ ਭਾਵ ਆਈ ਸੰਗਤ ਦੇ ਹਿਰਦਿਆਂ ਵਿੱਚ ਵਸਾਉਣਾ, ਗੁਰਸਿੱਖੀ ਨਾਮ ਦਾਨ ਬਖਸ਼ਣਾ, ਸਾਰੀਆਂ ਸੰਗਤ ਚੜ੍ਹਦਿਆਂ ਕਲਾ ਕਰਨੀ, ਅੰਗ ਸੰਗ ਸਹਾਈ ਹੋਣਾ। ਸੱਚੇ ਪਾਤਸ਼ਾਹ ਹਲ ਕਰੋ, ਸੋ ਹੋਵੇ ਨਾਮ ਚਿਤਾਵੇ, ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਣ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਗੁਰੂ ਘਰ ਜਾ ਕੇ ਕੀਰਤਨ ਕੀਤਾ ਵਾ ਔਰ ਮਹਾਰਾਜ ਅੱਗੇ ਅਰਦਾਸ ਕੀਤੀ ਹੈ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀਮਾਨ ਨਰਿੰਦਰ ਮੋਦੀ ਸਾਹਿਬ ਜੀ ਦਾ ਅੱਜ ਜਨਮ ਦਿਹਾੜਾ ਵਾ। ਅੱਜ ਉਹ ਪਝੱਤਰ ਸਾਲ ਦੇ ਹੋਏ ਆ ਔਰ ਸਾਰੀ ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ ਦੀ ਸ਼ਹਿਰੀ ਟੀਮ ਨੇ ਅੱਜ ਗੁਰੂ ਮਹਾਰਾਜ ਅੱਗੇ ਪ੍ਰਾਰਥਨਾ ਕੀਤੀ ਹੈ। ਸਾਡੇ ਪ੍ਰਧਾਨ ਸੰਧੂ ਸਾਹਿਬ ਦੀ ਪੂਰੀ ਟੀਮ ਨੇ, ਸਾਰੇ ਸਾਡੇ ਕੌਂਸਲਰ ਸਾਹਿਬਾਨ, ਸਾਡੇ ਆਫਿਸ ਬੇਅਰਰ, ਇਹਨਾਂ ਨੇ ਅੱਜ ਅਰਦਾਸ ਕੀਤੀ ਹੈ ਕਿ ਗੁਰੂ ਮਹਾਰਾਜ ਪ੍ਰਧਾਨ ਮੰਤਰੀ ਸਾਹਿਬ ਨੂੰ ਲੰਬੀ ਉਮਰ ਦੇਣਾ, ਤੰਦਰੁਸਤ ਰੱਖਣਾ ਔਰ ਜਿਸ ਤਰੀਕੇ ਦੇ ਨਾਲ ਉਹ ਦੇਸ਼ ਨੂੰ ਅਗਾਂਹ ਲਿਜਾ ਰਹੇ ਆ, ਉਸ ਕੰਮ ਦੇ ਵਿੱਚ ਉਹਨਾਂ ਨੂੰ ਹੋਰ ਬਲ ਦੇਣਾ, ਬੁੱਧੀ ਦੇਣਾ, ਸ਼ਕਤੀ ਦੇਣਾ, ਤਾਂ ਜੋ ਸਾਡੇ ਜੋ ਸਾਰਿਆਂ ਸੁਪਨਾ ਵਾ ਕਿ ਦੋ ਹਜ਼ਾਰ ਸੰਤਾਲੀ ਦੇ ਵਿੱਚ ਹਿੰਦੁਸਤਾਨ ਪਰਮ ਵੈਭਵ ਤੇ ਪਹੁੰਚੇ, ਸੁਪਰ ਪਾਵਰ ਬਣੇ, ਉਹਦੇ ਲਈ ਆਪਣਾ ਮੋਦੀ ਸਾਹਿਬ ਯੋਗਦਾਨ ਪਾ ਸਕਣ। ਔਰ ਮੈਂ ਮਹਿਸੂਸ ਕਰਦਾ ਮੈਂ ਕਿ ਅੱਜ ਅੰਮ੍ਰਿਤਸਰ ਦੀ ਟੀਮ ਨੇ ਇੱਕ ਬਹੁਤ ਹੀ ਵਧੀਆ, ਇੱਕ ਨਿਵੇਕਲਾ ਇਹ ਉਪਰਾਲਾ ਕੀਤਾ ਵਾ ਕਿ ਸਾਰੀ ਟੀਮ ਨੇ ਅੱਜ ਰਲ ਕੇ ਜਿਹੜੀ ਅਰਦਾਸ ਕੀਤੀ ਹੈ, ਔਰ ਜਾਂਦੀ ਅਰਦਾਸ ਵਿਅਰਥ ਨਹੀਂ ਜਾਂਦੀ ਔਰ ਗੁਰੂ ਘਰ ਦੇ ਵਿੱਚ ਜਿਹੜੀ ਅਰਦਾਸ ਹੁੰਦੀ ਹੈ ਉਹ ਹਮੇਸ਼ਾ ਸਾਰਥਕ ਹੁੰਦੀ ਹੈ। ਔਰ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਸਾਡੀ ਅਰਦਾਸ ਪ੍ਰਭੂ ਮਹਾਰਾਜ ਜੀ ਪ੍ਰਵਾਨ ਕਰਨਗੇ ਔਰ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਦੀ ਲੰਬੀ ਉਮਰ ਹੋਏਗੀ, ਤੰਦਰੁਸਤ ਰਹਿਣਗੇ, ਇਸੇ ਤਰੀਕੇ ਨਾਲ ਦੇਸ਼ ਨੂੰ ਅਗਾਂਹ ਵਧਾਉਣਗੇ।
ਭੰਡਾਰੀ ਸਾਹਿਬ, ਪੰਜਾਬ ਦੇ ਵਿੱਚ ਬੜੀ ਤਰੀ ਕਰੋਪੀ ਆਈ ਆ, ਉਹਦੇ ਬਾਰੇ ਕੀ ਕਹਿਣਾ?
ਦੇਖੋ ਜੀ, ਉਹ ਤਾਂ ਦੇਖੋ ਅਸੀਂ ਲੋਕ ਆਪ ਸਾਰੇ ਜਗ੍ਹਾ ਜਾ ਰਹੇ ਹਾਂ ਔਰ ਜਿੰਨੀ ਹੜ੍ਹ ਆਈ ਹੈ ਇਹ ਬਹੁਤ ਹੀ ਚਿੰਤਾ ਦਾ ਵਿਸ਼ੇ ਹੈ, ਲੇਕਿਨ ਭਾਰਤੀ ਜਨਤਾ ਪਾਰਟੀ ਦੇ ਹਰ ਕਾਰਜਕਰਤਾ ਆਪਣਾ ਫਰਜ਼ ਸਮਝਦੇ ਹੋਏ ਉਹਦੇ ਵਿੱਚ ਆਪਣਾ ਯੋਗਦਾਨ ਪਾ ਰਿਹਾ ਵਾ। ਸਾਡੇ ਦੇਸ਼ ਦੇ ਕ੍ਰਿਸ਼ੀ ਮੰਤਰੀ ਸਾਹਿਬ ਸਭ ਤੋਂ ਪਹਿਲਾਂ ਆਏ ਸੀਗੇ, ਚੌਹਾਨ ਸਾਹਿਬ, ਔਰ ਉਸ ਤੋਂ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਵੀ ਗੁਰਦਾਸਪੁਰ ਆਏ ਸੀਗੇ ਔਰ ਜੋ ਸੋਲਾਂ ਸੌ ਕਰੋੜ ਰੁਪਏ ਦੀ ਇੱਕ ਅਗੇਤੀ ਗ੍ਰਾਂਟ ਦੇ ਕੇ ਗਏ ਆ ਔਰ ਬਾਰਾਂ ਹਜ਼ਾਰ ਕਰੋੜ ਰੁਪਇਆ ਜਿਹੜਾ ਸਰਕਾਰ ਦੇ ਕੋਲ ਪਹਿਲਾਂ ਪਿਆ ਵਾ ਉਹਨੂੰ ਵੀ ਵਰਤਣ ਦੀ ਉਹਨਾਂ ਨੇ ਇਜਾਜ਼ਤ ਦਿੱਤੀ ਹੈ। ਔਰ ਇਹਨਾਂ ਦੀ ਲਗਭਗ ਤੇਰਾਂ ਹਜ਼ਾਰ ਨੌ ਸੌ ਦੀ ਡਿਮਾਂਡ ਸੀ ਜਿਹੜਾ ਚੀਫ ਸੈਕਟਰੀ ਸਾਹਿਬ ਨੇ ਉਹਨਾਂ ਨੂੰ ਭੇਜੀ ਸੀ ਕੇਂਦਰ ਸਰਕਾਰ ਨੂੰ। ਔਰ ਅੱਜ ਵੀ ਮੈਂ ਪੜ੍ਹਦਾ ਆ ਰਿਹਾ ਸੀਗਾ, ਦੋ ਸੌ ਚਾਲੀ ਕਰੋੜ ਰੁਪਇਆ ਅੱਜ ਹੋਰ ਪੰਜਾਬ ਵਾਸਤੇ ਰਿਲੀਜ਼ ਹੋਇਆ ਵਾ। ਤੇ ਮੈਂ ਮਹਿਸੂਸ ਕਰਦਾ ਵਾਂ ਕਿ ਜਿਨ੍ਹਾਂ ਲੋਕਾਂ ਦਾ ਵੀ ਨੁਕਸਾਨ ਹੋਇਆ ਵਾ, ਚਾਹੇ ਫਸਲ ਦਾ ਨੁਕਸਾਨ ਹੋਇਆ ਵਾ, ਚਾਹੇ ਪਸ਼ੂਆਂ ਦਾ ਨੁਕਸਾਨ ਹੋਇਆ ਵਾ, ਜਾਂ ਘਰਾਂ ਦਾ ਨੁਕਸਾਨ ਹੋਇਆ ਵਾ, ਉਹਨਾਂ ਨੂੰ ਪੰਜਾਬ ਸਰਕਾਰ ਜਿੰਨੀ ਜਲਦੀ ਹੋ ਸਕੇ ਉਹਨਾਂ ਨੂੰ ਮੁਆਵਜ਼ਾ ਦੇ ਕੇ ਅਸੀਂ ਪੰਜਾਬ ਨੂੰ ਮੁੜ ਕੇ ਪੈਰਾਂ ਤੇ ਖੜਾ ਕਰ ਸਕੀਏ, ਐਸੀ ਮੈਂ ਮਾਨ ਸਾਹਿਬ ਕੋਲੋਂ ਅਪੇਖਾ ਕਰਦਾ ਹਾਂ।
ਲੇਕਿਨ ਪੰਜਾਬ ਸਰਕਾਰ ਕਾਫੀ ਫੇਲੀਅਰ ਨਿਕਲੀ ਇਸ ਸਾਰੇ ਮਾਮਲੇ ਨੂੰ ਲੈ ਕੇ।
ਦੇਖੋ ਜੀ, ਪਹਿਲਾਂ ਫਰਵਰੀ ਦੇ ਵਿੱਚ ਮੀਟਿੰਗ ਹੁੰਦੀ ਸੀਗੀ ਜਿਹੜੀ ਹੜ੍ਹ ਦੇ ਵਾਸਤੇ, ਲੇਕਿਨ ਇਹ ਸਰਕਾਰ ਇੰਨੀ ਨਾਨ ਸੀਰੀਅਸ ਸੀਗੀ ਵੀ ਮੁੱਖ ਮੰਤਰੀ ਸਾਹਿਬ ਦਿੱਲੀ ਇਲੈਕਸ਼ਨ ਦੇ ਵਿੱਚ ਬਿਜ਼ੀ ਰਹੇ ਔਰ ਇਹਨਾਂ ਨੇ ਕੋਈ ਧਿਆਨ ਨਹੀਂ ਦਿੱਤਾ। ਨਾ ਕੋਈ ਨਹਿਰਾਂ ਦੀ ਸਫਾਈ ਹੋਈ, ਨਾ ਕੋਈ ਬੰਨ ਪੱਕੇ ਕੀਤੇ ਗਏ। ਉਸ ਕਰਕੇ ਜਿਹੜੀ ਏਡੀ ਵੱਡੀ ਜਿਹੜੀ ਤਰਾਸਦੀ ਆਈ ਆ, ਸਾਨੂੰ ਉਹ ਝੇਲਣੀ ਪਈ ਆ। ਲੇਕਿਨ ਦੇਸ਼ ਦੀ ਜਿਹੜੀ ਕੇਂਦਰ ਦੀ ਸਰਕਾਰ ਹੈ, ਮੋਦੀ ਸਾਹਿਬ ਸਾਡੇ ਨਾਲ ਵਾਅਦਾ ਕਰਕੇ ਗਏ ਆ ਵੀ ਅਸੀਂ ਕਿਸੇ ਨੂੰ ਵੀ ਕੋਈ ਦਿੱਕਤ ਨਹੀਂ ਆਉਣ ਦੇਵਾਂਗੇ, ਹੋਰ ਜਿੰਨੀ ਪੈਸੇ ਦੀ ਲੋੜ ਹੋਏਗੀ ਉਹ ਅਸੀਂ ਦੇਵਾਂਗੇ। ਸਾਡੇ ਲਗਭਗ ਪੱਚੀ ਕੇਂਦਰ ਦੇ ਮੰਤਰੀ ਪੰਜਾਬ ਦੇ ਵਿੱਚ ਆ ਰਹੇ ਆ, ਦਸ ਬਾਰਾਂ ਪੰਦਰਾਂ ਤਾਂ ਆ ਚੁੱਕੇ ਆ, ਬਾਕੀ ਵੀ ਅੱਜ ਦੱਸਦੇ ਸੰਧੂ ਸਾਹਿਬ ਦੱਸਦੇ, ਅੱਜ ਵੀ ਇੱਕ ਮੰਤਰੀ ਸਾਡਾ ਆ ਰਿਹਾ ਕੇਂਦਰ ਦਾ। ਉਹ ਸਾਰੀ ਆਪਣੀ ਗਰਾਊਂਡ ਰਿਪੋਰਟ ਲਿਆ ਕੇ ਉਹ ਕੇਂਦਰ ਸਰਕਾਰ ਨੂੰ ਦੇ ਰਹੇ ਆ। ਔਰ ਪੰਜਾਬ ਦੇ ਲੋਕਾਂ ਨੂੰ ਮੋਦੀ ਸਾਹਿਬ ਵੱਲੋਂ ਮੈਂ ਵਿਸ਼ਵਾਸ ਦਿਵਾਉਂਦਾ ਮੈਂ ਕਿ ਜਿਨ੍ਹਾਂ ਕਿਸੇ ਦਾ ਵੀ ਜੋ ਨੁਕਸਾਨ ਹੋਇਆ ਵਾ, ਔਰ ਕੇਂਦਰ ਸਰਕਾਰ ਪੂਰੀ ਹਮਦਰਦੀ ਦੇ ਨਾਲ ਉਹਨਾਂ ਦਾ ਭਰਪਾਈ ਕਰੇਗੀ।